ਸਟਾਰਟਿੰਗ ਹੈ।
ਸਤਿ ਸ੍ਰੀ ਅਕਾਲ ਦੋਸਤੋ। ਆ ਪੈ ਰਿਹਾ ਪਿੰਡ ਦਾ ਸੀਵਰੇਜ ਨਹਿਰ ਦੇ ਵਿੱਚ। ਇਸ ਵਕਤ ਨਹਿਰ ਤੇ ਖੜਿਆ, ਜਿਹੜਾ ਨਹਿਰ ਦਾ ਪਾਣੀ ਅਸੀਂ ਪੀਂਦੇ ਹਾਂ, ਅੱਗੇ ਵੀਹ ਪੱਚੀ ਪਿੰਡ ਪਾਣੀ ਪੀਂਦੇ ਨੇ ਇਸ ਨਹਿਰ ਦਾ ਕਿਸੇ ਵੀ ਤਰੀਕੇ ਨਾਲ, ਪਰ ਇਸ ਨਹਿਰ ਦੇ ਵਿੱਚ ਸਰੇਆਮ ਸੀਵਰੇਜ ਦਾ ਮਲਮੂਤਰ, ਲੈਟਰਿੰਗਾਂ ਦਾ ਪਾਣੀ, ਟੋਇਲਟਾਂ ਦਾ ਪਾਣੀ ਸਾਰਾ ਇਹਦੇ ਵਿੱਚ ਪੈ ਰਿਹਾ ਨਹਿਰ 'ਚ। ਦਿਖਾਉਣੇ ਆ ਤੁਹਾਨੂੰ ਪੈਂਦਾ, ਪੂਰੇ ਪਿੰਡ ਦਾ ਪਾਣੀ ਸੀਵਰੇਜ ਦਾ ਇਹਦੇ ਵਿੱਚ ਪੈ ਰਿਹਾ, ਗੰਦਾ ਪਾਣੀ ਪੂਰਾ ਚੱਲਦੀ ਨਹਿਰ ਦੇ ਵਿੱਚ, ਜਿਹਨੂੰ ਪਾਣੀ ਨੂੰ ਪਵਿੱਤਰ ਨੰਗਲ ਡੈਮ ਤੋਂ ਆਉਂਦੀ ਹੈ ਇਹ। ਪਰ ਹਾਲਾਤ ਦੇਖ ਲਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਜ਼ਰੂਰ ਕਰਿਓ ਵੀ ਪੈਣਾ ਚਾਹੀਦਾ ਹੈ। ਕਿੱਥੇ ਹੈ ਮਹਿਕਮਾ? ਮਹਿਕਮਾ ਕਿੱਥੇ ਹੈ? ਜਿਹੜੇ ਹਾਲਾਤ ਉਰੇ ਦੇਖਦੇ ਹਾਂ, ਪਹਿਲਾਂ ਵੀ ਦਿਖਾਇਆ ਸੀ ਅਸੀਂ, ਕੋਈ ਮਹਿਕਮਾ ਨਹੀਂ ਜਾਗਿਆ। ਕਿੱਥੇ ਹੈ ਇਹ ਜ- ਪ੍ਰਸ਼ਾਸਨ? ਬੇਨਤੀ ਕਰਦੇ ਆ ਕਿ ਜਾਗ ਜੋ, ਕਿਉਂ ਲੋਕਾਂ ਨੂੰ ਗੰਦਾ ਪਾਣੀ ਪਿਆਉਣ ਨੂੰ ਉਹ ਕਰਦੇ ਹੋ ਮਜਬੂਰ? ਵਿੱਚ ਨਹਾਉਂਦੇ ਵੀ ਨੇ ਗਾਹਾਂ, ਬੱਚੇ ਵੀ ਨਹਾਉਂਦੇ ਨੇ, ਪਾਣੀ ਪੀਂਦੇ ਵੀ ਨੇ ਲੋਕ। ਯਾਰ ਸਰੇਆਮ ਗੰਦਾ ਪਾਣੀ ਪਿਆ ਰਹੇ ਹੋ ਤੁਸੀਂ। ਆ ਪੂਰੀ ਵੀਡੀਓ ਦੇਖ ਲਓ। ਆ ਪੈ ਰਿਹਾ ਪਿੰਡ ਦਾ ਸੀਵਰੇਜ ਨਹਿਰ ਦੇ ਵਿੱਚ, ਨਹਿਰ ਦੇ ਵਿੱਚ ਪਿੰਡ ਦਾ ਸੀਵਰੇਜ ਪੈ ਰਿਹਾ। ਦੇਖੋ, ਪਹਿਲਾਂ ਵੀ ਅਸੀਂ ਆਏ ਸੀ, ਉਦੋਂ ਸਾਨੂੰ ਪਾਣੀ ਦੀ ਕਮੀ ਕਰਕੇ ਜਾਂ ਵੱਧ ਪਾਣੀ ਕਰਕੇ ਪਤਾ ਨਹੀਂ ਲੱਗਿਆ। ਅੱਜ ਅਸੀਂ ਫੇਰ ਆਇਆਂਗੇ। ਪ੍ਰਸ਼ਾਸਨ ਕਿੱਥੇ ਹੈ? ਪ੍ਰਸ਼ਾਸਨ ਕਿੱਥੇ ਹੈ? ਨਹਿਰੀ ਮਹਿਕਮਾ? ਆਹ ਦੇਖੋ, ਆਹ ਦੇਖੋ ਜੀ, ਆਹ ਪੈ ਰਿਹਾ। ਥੱਲੇ ਉਤਰਨਾ ਔਖਾ ਹੈ, ਡਿੱਗ ਨਾ ਜਾਈ। ਆਹ ਦੇਖ ਸਕਦੇ ਹੋ ਬਈ, ਆਹ ਬੋਰੀਆਂ ਲਾ ਕੇ ਇਧਰੋਂ ਰੋਕਣ ਦੀ ਕੋਸ਼ਿਸ਼ ਹੋਈ ਆ ਵੀ ਇਧਰੋਂ ਕਿਵੇਂ ਰੁਕੂ, ਪਾਣੀ ਤਾਂ ਪਰਾਂ ਤੋਂ ਆ ਰਿਹਾ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਕਰ ਦਿਓ ਸ਼ੇਅਰ। ਨਹਿਰ ਦੇ ਪਾਣੀ ਨੂੰ ਅੰਗਰੇਜ਼ਾਂ ਨੂੰ ਕਿਉਂ ਰੋਂਦੇ ਹਾਂ ਅਸੀਂ? ਅੰਗਰੇਜ਼ਾਂ ਲਵੇ ਕਿਉਂ ਜਾਂਦੇ ਹਾਂ? ਕਿਉਂਕਿ ਉੱਥੇ ਕਾਨੂੰਨ ਤੀ, ਕਾਨੂੰਨ ਹੈ ਉੱਥੇ। ਆਹ ਦੇਖ ਲਓ ਵੀ ਉਰੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨੇ। ਕਿੱਥੇ ਨਹਿਰੀ ਮਹਿਕਮਾ? ਪੈ ਰਿਹਾ ਸਰੇਆਮ ਪਾਣੀ ਆਹ ਪੈ ਰਿਹਾਗਾ। ਆਹ ਦੇਖ ਲਓ, ਕੀ ਪੈਣਾ ਚਾਹੀਦਾ ਪਿੰਡ ਦਾ ਸੀਵਰੇਜ ਯਾਰ ਗੰਦ ਨਹਿਰ ਦੇ ਵਿੱਚ? ਅੱਜ ਨਹਿਰ 'ਚ ਪਾਣੀ ਵੀ ਘੱਟ ਹੈ। ਆਹ ਦੇਖੋ ਜੀ, ਸਰੇਆਮ ਦਿਖ ਰਿਹਾ ਜੀ। ਇਧਰੋਂ ਬੋਰੀਆਂ ਲਾ ਕੇ ਰੋਕਣ ਦੀ ਕੋਸ਼ਿਸ਼ ਕਰੀ ਹੈਗੀ। ਇਹਨਾਂ ਨਾਲ ਕਿਵੇਂ ਰੁਕੂਗਾ ਭਲਾ ਸੀਵਰੇਜ ਦਾ ਪਾਣੀ, ਰੁਕ ਜੂਗਾ?
ਆਹ ਦੇਖੋ, ਉਰੇ ਨਾਲ ਹੀ ਹੈ ਇਹ, ਇੱਥੇ ਆਹ ਪੈ
ਆਹ ਲਾ ਲਓ ਜੀ, ਆਹ ਜਾ ਰਿਹਾ, ਸਰੇਆਮ ਜਾ ਰਿਹਾ।
ਇਹਦੀ ਵਜ੍ਹਾ ਕਰਕੇ ਇਧਰੋਂ ਇਹ ਪਿੰਡ ਚੋਂ ਆਉਂਦਾ ਹੈਗਾ, ਢਢੂਲੀ ਪਿੰਡ ਹੈ, ਘਰਾਟ ਆ ਜਿਹੜਾ ਹੈਗਾ।
ਸੂਲਰ ਘਰਾਟ ਖੜਿਆਂਗੇ ਇਸ ਵਕਤ।
ਲਾਈਵ ਤਸਵੀਰ ਹੈ।
ਆਹ ਦੇਖ ਸਕਦੇ ਹੋ ਜੀ, ਆਹ ਲਾ ਲਓ, ਆਹ ਪੈ ਰਿਹਾ ਸੀਵਰੇਜ ਦਾ ਪਾਣੀ ਪੂਰੇ ਪਿੰਡ ਦਾ। ਹਾਲਾਤ ਦੇਖ ਲਓ। ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ ਜੀ। ਆਹ ਦੇਖ ਲਓ, ਸਾਹਮਣੇ ਨਾਲਾ ਟੱਕਰ 'ਚ ਸਾਹਮਣੇ ਪਾਣੀ ਆਉਂਦਾ ਹੈ। ਆਹ ਦੇਖੋ, ਤੇ ਉਹਨਾਂ ਨੇ ਵੀ ਮਿੱਟੀ ਲਾਤੀ ਪਰਲੇ ਪਾਸੇ ਘਰਾਟ ਵਾਲਿਆਂ ਨੇ, ਕਿਉਂਕਿ ਘਰਾਟ ਦੇ ਅੰਦਰ ਵੀ ਗੰਦਾ ਪਾਣੀ ਜਾਣ ਨੂੰ ਮ- ਹੋ ਗਿਆ ਸੀ, ਜਾਣ ਲੱਗ ਗਿਆ ਸੀ। ਆਹ ਦੇਖ ਲਓ, ਅਸੀਂ ਬੁੱਢੇ ਨਾਲੇ ਨੂੰ ਕਹਿੰਦੇ ਆ, ਬੁੱਢੇ ਨਾਲੇ ਨੂੰ ਅਸੀਂ ਕੀ ਰੋਵਾਂਗੇ? ਆਹ ਉਰੀ ਬੁੱਢਾ ਨਾਲਾ ਹੋਇਆ ਪਿਆ, ਦੇਖ ਸਕਦੇ ਹੋ। ਇਹਦੇ ਹੇਠਾਂ ਦੀ ਪਰਲੇ ਪਾਸੇ ਨਹਿਰ ਹੈ। ਆਹ ਪੈ ਰਿਹਾ ਪਾਣੀ ਸਰੇਆਮ।
ਅੱਛਾ, ਲੋਕਾਂ ਨੂੰ ਵੀ ਪਤਾ ਹੋਊ ਵੀ ਨਹਿਰ 'ਚ ਪਾਣੀ ਪੈ ਰਿਹਾ, ਪਿੰਡ ਵਾਲਿਆਂ ਨੂੰ ਵੀ ਪਤਾ ਹੋਊਗਾ। ਤੇ ਘਰਾਟਾਂ ਵਾਲਿਆਂ ਨੇ ਸਾਹਮਣੇ ਮਿੱਟੀ ਲਾਤੀ, ਬਚਾਅ ਕਰਿਆ ਪਤਾ ਪਾਣੀ ਪੈਣ ਤੋਂ। ਘਰਾਟ ਨੇ ਜਿਹੜਾ ਘਰਾਟ ਨੇ ਉਰੇ ਮਸ਼ਹੂਰ ਘਰਾਟੀ ਸਰੇਆਮ ਐਂ ਚੱਲ ਰਿਹਾ, ਕਿਉਂ ਦੁਪਹਿਰਾ ਹੁਣ, ਦੁਪਹਿਰੇ ਕਰਕੇ ਪਾਣੀ ਘਟ ਜਾਂਦਾ, ਸਵੇਰ ਵੇਲੇ ਜਿਹੜਾ ਵੱਧ ਜਾਂਦਾ। ਦੇਖ ਸਕਦੇ ਹੋ ਤਸਵੀਰਾਂ। ਆ ਮਲ ਮੂਤਰ ਸਾਰਾ ਪਾਣੀ ਆ ਜਿਹੜਾ ਇਹ ਨਹਿਰ ਦੇ ਵਿੱਚ, ਆਹ ਦੇਖ ਸਕਦੇ ਹੋ, ਆਹ ਨਹਿਰ ਦੇ ਵਿੱਚ ਸਰੇਆਮ ਪੈ ਰਿਹਾ। ਸਰਪੰਚ ਲਵੇ ਵੀ ਜਾਵਾਂਗੇ, ਮਹਿਕਮੇ ਲਵੇ ਵੀ ਜਾਵਾਂਗੇ। ਇਸ ਤਰ੍ਹਾਂ ਦੇ ਨਾਲ ਨਹਿਰ ਦੇ ਵਿੱਚ ਪੈ ਰਿਹਾ ਹੈਗਾ ਨਾਲਾ, ਇਹ ਸੀਵਰੇਜ ਦਾ ਨਾਲਾ। ਅੱਗਿਓਂ ਆਏ ਹੁਣ ਪਹੇ ਦੇ ਨਾਲ ਨਾਲ ਜਾ ਕੇ ਲਗਭਗ ਇੱਕ ਕਿਲੋਮੀਟਰ ਅੱਗੇ ਪਿੰਡ ਹੈ, ਉੱਥੋਂ ਵੀ ਤੁਹਾਨੂੰ ਦਿਖਾਵਾਂਗੇ, ਉੱਥੋਂ ਪਾਣੀ ਆਉਂਦਾ। ਇਹ ਪਹਿਲਾਂ ਵੀ ਦਿਖਾਇਆ ਹੈ। ਪਾਣੀ ਦੂਜਾ ਪਾਵਾਂਗੇ, ਆਹ ਨਹਿਰ ਜਾਰੀ ਹੈ। ਜੇਕਰ ਇਹਦੇ ਵਿੱਚ ਗੰਦਾ ਪਾਣੀ ਪਾਵਾਂਗੇ, ਪਿੰਡ ਦਾ ਪਾਣੀ ਸੀਵਰੇਜ ਦਾ, ਜਿਹਦੇ ਵਿੱਚ ਸਾਰੇ ਕੁਝ ਹੁੰਦਾ ਸੀਵਰੇਜ 'ਚ, ਤਾਂ ਕੀ ਕਹੋਗੇ? ਇੱਕ ਤਾਂ ਆਹ ਪੈ ਰਿਹਾ, ਆਹ ਪੈ ਰਿਹਾ ਹੈਗਾ, ਦੇਖ ਸਕਦੇ ਹੋ। ਬੋਰੀਆਂ ਲਾ ਕੇ ਰੋਕਣ ਦੀ, ਜਦੋਂ ਪਾਣੀ ਤਾਂ ਦੂਏ ਪਾਸੋਂ ਆ ਰਿਹਾ, ਇਧਰੋਂ ਪੁੱਠੇ ਪਾਸਿਓਂ ਕਿਵੇਂ ਰੁਕੂਗਾ ਭਲਾ? ਆਹ ਦੇਖੋ, ਆਹ ਬੋਰੀਆਂ ਵੀ ਲਾਈਆਂ ਹੋਈਆਂ ਨੇ, ਪਰ ਪਾਣੀ ਜਿਹੜਾ ਝੱਗ ਡਿੱਗ ਰਹੀ ਹੈ ਵਿੱਚ ਦੀ। ਆਹ ਦੇਖ ਲਓ, ਆਹ ਚੱਲ ਰਿਹਾ ਪਾਣੀ ਤੇ ਇੱਕੋ ਅੱਗੇ ਚੱਲ ਰਿਹਾ।